ਨਾਲ ਧੱਕੇ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਹੁਣ ਕਿਸਾਨ ਭਾਈਚਾਰਾ ਜਿੰਦਾਬਾਦ। ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਆੜ੍ਹਤੀਆ ਵਰਗ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੈਂ ਬੇਨਤੀ ਕਰਦਾ ਸਰਦਾਰ ਹਰਚੰਦ ਸਿੰਘ ਲੋਕਾ।
ਸੰਦੀਪ, ਇਹਨੂੰ ਵੀ ਪਿੱਛੇ ਮਾੜਾ। ਪ੍ਰਧਾਨ ਜੀ, ਕੀ ਨਾਂ ਹੈ?
ਮੇਰਾ ਨਾਮ ਜਗਜੀਤ ਸਿੰਘ ਸਭਰਾ, ਇਕਾਈ ਪ੍ਰਧਾਨ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ।
ਕਿਸ ਸੰਬੰਧ ਚ ਅੱਜ ਜਿਹੜਾ ਇਕੱਠ ਕੀਤਾ ਗਿਆ ਹੈ ਜੀ?
ਇਹ ਇਕੱਠ ਜਿਹੜਾ ਕੀਤਾ ਗਿਆ ਵਾ, ਆਪਣਾ ਜਿਹੜਾ ਧੁੱਸੀ ਬੰਨ੍ਹ ਦੇ ਉੱਤੇ ਜਿਹੜਾ ਵਾ ਰੇਤਾ ਦੀ ਖੱਡ ਜਿਹੜੀ ਲੱਗ ਰਹੀ ਆ। ਕੱਲ੍ਹ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਜਿਹੜਾ ਪ੍ਰਸ਼ਾਸਨ ਵੱਲੋਂ ਲਾਠੀ ਚਾਰਜ ਕੀਤਾ ਗਿਆ ਵਾ, ਬਹੁਤ ਹੀ ਨਿੰਦਣਯੋਗ ਘਟਨਾ ਕੱਲ੍ਹ ਵਾਪਰੀ ਆ, ਕਿਉਂਕਿ ਆਗੂਆਂ ਦੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਕੁਝ ਕਿਸਾਨ ਸਾਡੇ ਇੱਥੇ ਆਣ ਕੇ ਬੈਠ ਗਏ ਤੇ ਭਾਰੀ ਪੁਲਿਸ ਬਲ ਲਿਆਣ ਕੇ ਜਿਹੜਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਪਹਿਲਾਂ ਥਾਣਿਆਂ ਵਿੱਚ ਲਿਜਾ ਕੇ ਉਹਨਾਂ ਤੇ ਕਾਰਵਾਈਆਂ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਅਸੀਂ ਬਹੁਤ ਨਿੰਦਾ ਕਰਦੇ ਹਾਂ ਪੰਜਾਬ ਸਰਕਾਰ ਦੀ, ਪ੍ਰਸ਼ਾਸਨ ਦੀ, ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਆ। ਦੇਖੋ ਜੀ, ਜਿਹੜੀ ਖੱਡ ਆ, ਇਹ ਲੋਕਾਂ ਦੀ ਸਹਿਮਤੀ ਤੋਂ ਬਿਨਾਂ ਨਹੀਂ ਲੱਗਣੀ ਚਾਹੀਦੀ। ਜਿੰਨਾ ਚਿਰ ਲੋਕਾਂ ਦੀ ਸਹਿਮਤੀ ਨਹੀਂ, ਓਨੇ ਚਿਰ ਤੱਕ ਧੱਕੇ ਦੇ ਨਾਲ ਕੋਈ ਵੀ ਕੰਮ ਨਹੀਂ ਕੀਤਾ ਜਾ ਸਕਦਾ। ਜਿੰਨਾ ਚਿਰ ਲੋਕ ਸਹਿਮਤ ਨਹੀਂ ਗੇ, ਕਿੱਦਾਂ ਇੱਥੇ ਸਰਕਾਰ ਆਣ ਕੇ ਖੱਡ ਲਵਾ ਦੂਗੀ? ਕਿੱਦਾਂ ਆਣ ਕੇ ਇੱਥੇ ਕੰਡਾ ਲਾ ਦੇਣਗੇ? ਕਿਉਂਕਿ ਕੱਲ੍ਹ ਜਿਹੜੀ ਘਟਨਾ ਹੋਈ ਆ, ਬਹੁਤ ਨਿੰਦਣਯੋਗ ਘਟਨਾ ਹੋਈ ਆ। ਕਿੱਦਾਂ ਕਿਸਾਨਾਂ ਨੂੰ ਧੂਹ ਧੂਹ ਕੇ ਡਾਂਗਾਂ ਦੇ ਨਾਲ ਕੁੱਟਿਆ ਗਿਆ ਵਾ, ਬਹੁਤ ਮਾੜੀ ਘਟਨਾ ਕੀਤੀ ਗਈ ਆ। ਅੱਜ ਜਿੰਨੀਆਂ ਵੀ ਸਾਡੀਆਂ ਭਰਾਤੀ ਜਥੇਬੰਦੀਆਂ ਵਾ, ਪੰਜ ਤੋਂ ਛੇ ਜਥੇਬੰਦੀਆਂ ਜਿਹੜੀਆਂ ਇੱਥੇ ਬੈਠੀਆਂ ਆਣ ਕੇ ਧਰਨਾ ਲਾ ਕੇ ਮੁਕੰਮਲ ਤੌਰ ਤੇ ਇੱਥੇ ਜਿਹੜਾ ਵਾ ਇਹਨੂੰ ਜਿਹੜਾ ਰਸਤਾ ਬਣਾਉਣ ਡਏ ਸੀ, ਆ ਤੁਸੀਂ ਵੇਖਿਆ ਹੀ ਆ ਵੀ ਕੰਡਾ ਲਿਆਣ ਕੇ ਇਹਨਾਂ ਰੱਖਿਆ ਹੋਇਆ ਵਾ। ਇਹ ਕੰਡਾ ਲਾਉਣ ਦੀ ਤਿਆਰੀ ਵਿੱਚ ਹੀ ਕੱਲ੍ਹ ਦੇ ਜਿਹੜੇ ਟਿੱਪਰ ਲੈ ਕੇ, ਪੋਕਲੇਨਾਂ ਲੈ ਕੇ ਜੰਗੀ ਪੱਧਰ ਤੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਵਾ ਇੱਥੇ ਪ੍ਰਸ਼ਾਸਨ ਨੇ। ਤੇ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਵੀ ਪਹਿਲੋਂ ਕਿਸਾਨਾਂ ਦੇ ਨਾਲ ਮਿਲ ਬੈਠ ਕੇ ਗੱਲਬਾਤ ਕੀਤੀ ਜਾਣੀ ਚਾਹੀਦੀ ਸੀ, ਕਿਉਂਕਿ ਗੱਲਬਾਤ ਦੇ ਨਾਲ ਹੀ ਇਹ ਮਸਲੇ ਦਾ ਹੱਲ ਹੁੰਦਾ ਵਾ। ਜੇ ਕੋਈ ਪਰੇਸ਼ਾਨੀ ਆ ਕਿਸਾਨਾਂ ਨੂੰ, ਉਹਨਾਂ ਦੀ ਪਰੇਸ਼ਾਨੀ ਸੁਣਨੀ ਚਾਹੀਦੀ ਆ। ਪ੍ਰਸ਼ਾਸਨ ਨੂੰ ਉਹਦਾ ਹੱਲ ਕੱਢਣਾ ਚਾਹੀਦਾ। ਜੇ ਕਿਸਾਨ ਇਸ ਗੱਲ ਤੋਂ ਕਹਿੰਦੇ ਵੀ ਅਸੀਂ ਖੱਡਾਂ ਨਹੀਂ ਲੱਗਣ ਦੇਣਾ, ਉਹਨੂੰ ਪੁੱਛਣਾ ਚਾਹੀਦਾ ਵੀ ਕਿਹੜੀ ਗੱਲੋਂ ਖੱਡਾਂ ਨਹੀਂ ਲੱਗਣ ਦੇ ਰਹੇ। ਜੇ ਉਹਨਾਂ ਦਾ ਕੋਈ ਮਸਲੇ ਦਾ ਹੱਲ ਕੱਢਣਗੇ ਤੇ ਤਾਂ ਹੀ।
ਜੀ, ਆਪਾਂ ਸਾਰੀ ਗੱਲਬਾਤ ਤੋਂ ਜਾਣਕਾਰੀ ਲੈਂਦੇ ਹਾਂ ਜੀ ਪ੍ਰਧਾਨ ਸਾਹਿਬ ਤੋਂ। ਜ਼ੋਨ ਜਨਰਲ ਸਕੱਤਰ ਸਤਨਾਮ ਸਿੰਘ ਵੀਰ ਸਾਡਾ ਯੋਧੂ ਕੇ ਪਰਿਵਾਰ ਚੋਂ ਜੀ, ਤੁਹਾਨੂੰ ਸਾਰੀ ਜਾਣਕਾਰੀ ਦੇਊਗਾ ਜਿਹੜਾ ਅੱਜ ਧਰਨਾ ਲੱਗਾ ਸੀ, ਕੀ ਗੱਲਬਾਤ ਹੋਈ ਹੈ ਜੀ?
ਵੇਖੋ ਜੀ, ਜੋ ਧਰਨਾ ਲੱਗਾ ਸੀ ਉੱਥੇ ਬੰਨ੍ਹ ਤੇ ਰੇਤਾ ਦੇ ਖੱਡੇ ਨੂੰ ਡੱਕਣ ਵਾਸਤੇ। ਕੱਲ੍ਹ ਜੋ ਪੁਲਿਸ ਨੇ ਲਾਠੀ ਚਾਰਜ ਕੀਤਾ, ਉਹ ਸਾਡੇ ਕਿਸਾਨ ਆਗੂ ਨੂੰ ਚੁੱਕ ਕੇ ਜੇਲ੍ਹ 'ਚ ਸੁੱਟਿਆ ਗਿਆ। ਅੱਜ ਮੌਕੇ ਤੇ SHO ਪਹੁੰਚੇ ਆ। SHO ਨੇ ਵਿਸ਼ਵਾਸ ਦਿਵਾਇਆ ਵੀ ਜਿਹੜੇ ਬੰਦੇ ਗ੍ਰਿਫਤਾਰ ਕਰਕੇ ਜੇਲ੍ਹ 'ਚ ਖੜ੍ਹੇ ਸੀ, ਉਹਨਾਂ ਨੂੰ ਤੁਰੰਤ ਬਿਨਾਂ ਕਿਸੇ ਪਰਚੇ ਦੇ, ਬਿਨਾਂ ਕਿਸੇ ਸ਼ਰਤ ਦੇ ਰਿਹਾ ਕੀਤਾ ਜਾਊਗਾ। ਤੇ ਜਿਹੜੀ 14 ਤਰੀਕ ਨੂੰ ਆਪਣੀ ਅਗਾੜੀ ਧਰਨਾ ਲਿਖਿਆ ਸੀ, ਉਹ ਆਪਣੀ 14 ਤਰੀਕ ਨੂੰ DC ਸਾਹਿਬ ਦੇ ਨਾਲ ਮੀਟਿੰਗ ਜਿਹੜੀ ਉਹ ਲਿਖੀ ਗਈ ਆ। ਉਹ ਮੀਟਿੰਗ ਤੋਂ ਬਾਅਦ ਜਿੱਦਾਂ ਵੀ ਅਗਲੀ ਰਣਨੀਤੀ ਹੋਊਗੀ, ਜੋ ਵੀ ਮੰਨ ਲਓ ਆਪਣਾ DC ਸਾਹਿਬ ਨਾਲ ਗੱਲਬਾਤ ਹੁੰਦੀ ਆ, ਫਿਰ ਰੇਤਾ ਵਾਲਾ ਖੱਡਾ ਡੱਕਦੇ ਆ ਜਾਂ ਕੀ ਕਰਦੇ ਆ, ਜੋ ਵੀ ਆਪਣੇ ਆਗੂ ਆਪਾਂ ਨੂੰ ਦੱਸਣਗੇ, ਉਹਦੇ ਹਿਸਾਬ ਅਗਲੇ ਮੁਤਾਬਕ ਆਪਾਂ ਚੱਲਾਂਗੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੇ ਜਨਰਲ ਸਕੱਤਰ, ਆਪਾਂ ਨੂੰ ਸਾਰੀ ਜਾਣਕਾਰੀ ਦਿੰਦੇ ਹੋਏ ਜੀ। ਤੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਂ ਜੀ ਬਾਬਾ ਸਾਰ ਸਿੰਘ ਹੈ ਜੀ।
ਕੀ ਕਾਰਨ ਹੈ ਜਿਹੜਾ ਅੱਜ ਇੱਥੇ ਆਪਾਂ ਨੂੰ ਧਰਨਾ ਲਾਉਣਾ ਪਿਆ, ਕੀ ਚੱਕਰ ਪਏ ਨੇ?
ਇਹ ਧਰਨਾ ਲੱਗਣਾ ਤਾਂ ਲਾਉਣਾ ਪਿਆ ਵੀ ਇਹ ਜਿਹੜਾ ਬੰਨ੍ਹ ਸੀ ਨਾ, ਪਿਛਲੇ ਸਾਲ ਦੇ ਵਿੱਚ ਵੀ ਕਰੈਕ ਹੋ ਗਿਆ ਸੀ ਤੇ ਇਹ ਬੰਨ੍ਹੋਂ ਜਿਹੜੀ ਆ ਪਿੰਡ ਵਾਲੇ ਦਾਨ ਨੂੰ, ਸਭਰਾ ਪਿੰਡ ਵਾਲੇ ਦਾਨ ਨੂੰ ਬਹੁਤ ਜ਼ਿਆਦਾ ਜਿਹੜੀ ਜਾਇਦਾਦ ਆ ਲੋਕਾਂ ਦੀ, ਤੇ 88 ਤੋਂ ਲੱਗ ਕੇ ਜਿਹੜੀ ਪਾਣੀ ਦੇ ਵਿੱਚ ਜਾਇਦਾਦਾਂ ਪਈਆਂ, ਉਹ ਤੇ ਬੇਕਾਰ ਹੋਈਆਂ ਹੀ ਹੋਈਆਂ ਵਾ।
ਮੋਰਚਾ ਲਾਇਆ ਹੋਇਆ ਵਾ।
ਇਹ ਕਿਸਾਨ ਤਾਂ ਕਰਕੇ ਇਕੱਠੇ ਹੋਏ ਆ ਵੀ ਰਹਿੰਦੀਆਂ ਵੀ ਜ਼ਮੀਨਾਂ ਸਾਡੀਆਂ ਨਾ ਖਰਾਬ ਹੋ ਜਾਣ।
7-8 ਮਹੀਨੇ ਤੋਂ ਚੱਲਣ ਡਿਆ ਵਾ।
ਇਹ ਜਿਹੜੇ ਮੇਰੇ ਭਰਾ ਖੱਡ ਲਾ ਰਹੇ ਸੀ, ਉਹ ਉਹਨਾਂ ਧੱਕੇ ਦੇ ਨਾਲ ਜਿਹੜੀ ਕੱਲ੍ਹ ਪੁਲਿਸ ਇੱਥੇ ਆਈ, ਮੁਲਾਜ਼ਮ ਬਹੁਤ ਜ਼ਿਆਦਾ ਆਏ। ਉਹਨਾਂ ਮੁਲਾਜ਼ਮਾਂ ਨੇ ਕਮ ਸੇ ਕਮ 500-600 ਬੰਦਾ ਮੁਲਾਜ਼ਮ ਇੱਥੇ ਕੱਲ੍ਹ ਪਹੁੰਚਿਆ।
ਕੱਲ੍ਹ ਵਾਰਦਾਤ ਹੋਈ ਬੈਠੇ ਸੀਗੇ।
ਉਹਨਾਂ ਨੇ ਬਜ਼ੁਰਗਾਂ ਨੂੰ ਡਾਂਗਾਂ ਮਾਰ ਕੇ, ਜਿਹੜੇ ਇੱਥੇ ਬੰਦੇ ਅਗਾੜੀ ਥੋੜ੍ਹੇ ਬੈਠੇ ਸੀ ਤੇ ਉਹ ਉਹਨਾਂ ਨੂੰ ਗੱਡੀਆਂ ਤੇ ਬਹਾ ਕੇ ਧੂਹ ਕੇ ਲੱਦ ਕੇ ਲੈ ਗਏ। ਤੇ ਬੜੀ ਇਸ ਗੱਲ ਦੀ ਹੈਰਾਨੀ ਵਾਲੀ ਗੱਲ ਹੋਈ ਵੀ ਇੱਕ ਬੰਨੇ ਉਹਦੇ ਅਸੀਂ ਆਂਹਦੇ ਪੰਜਾਬ 'ਚ ਜਿਹੜੀ ਪੁਲਿਸ ਆ ਉਹ ਬੜੀ ਥੋੜ੍ਹੀ ਹੈ, ਵੀ ਪੰਜਾਬ 'ਚ ਪੁਲਿਸ ਹੀ ਹੈ ਨਹੀਂ ਗੀ।
ਹੂੰ।
ਜਦੋਂ ਚੌਂਕੀ ਥਾਣੇ ਜਾਈਏ ਤੇ ਕਹਿੰਦੇ ਮੁਲਾਜ਼ਮ ਹੈ ਨਹੀਂ ਇੱਥੇ। ਸਭਰਾ ਪਿੰਡ ਦੇ ਵਿੱਚ ਇੱਕ ਲੱਤਾਂ ਤੋਂ ਆਰੀ ਜਿਹੜਾ ਮੁਲਾਜ਼ਮ ਆ ਉਹ ਬਹਾਇਆ ਵਾ ਚੌਂਕੀ ਦੇ ਬੂਹੇ ਅਗਾੜੀ, ਤੇ ਤਿੰਨ ਮੁਲਾਜ਼ਮ ਆ ਸਭਰਾਵਾਂ ਦੀ ਚੌਂਕੀ ਦੇ ਵਿੱਚ। ਤੇ ਜਦੋਂ 700 ਮੁਲਾਜ਼ਮ ਕੱਲ੍ਹ ਇਹ ਖੱਡ ਲਵਾਉਣ ਵਾਸਤੇ ਆਇਆ ਤੇ ਬੜੀ ਹੈਰਾਨੀ ਵਾਲੀ ਗੱਲ, ਇੰਨੇ ਮੁਲਾਜ਼ਮ ਵੇਖ ਕੇ ਲੋਕਾਂ ਨੇ ਪਹਿਲੀ ਵਾਰੀ ਵੇਖੀ ਪੁਲਿਸ ਇੰਨੀ, ਵੀ ਇਹ ਪੁਲਿਸ ਦੇ ਖੱਡਾਂ ਲਵਾਉਣ ਵਾਸਤੇ ਭਗਵੰਤ ਮਾਨ ਨੇ ਨਾਲ ਤੋਰੀ ਆ ਤੇ ਇਹ ਲੋਕਾਂ ਦਾ ਜਿਹੜਾ ਵਾ, ਲੋਕਾਂ ਦੇ ਹੱਕ ਦੀ ਕਿੱਦਾਂ ਗੱਲ ਕਰਨਗੇ। ਉਹਨਾਂ ਮੁਲਾਜ਼ਮਾਂ ਨੇ ਡਾਂਗਾਂ ਦੇ ਨਾਲ, ਧੱਕਿਆਂ ਦੇ ਨਾਲ, ਜਿੱਥੇ ਲੇਡੀ ਪੁਲਿਸ ਨਾਲ ਲਿਆਂਦੀ, ਲੱਤਾਂ ਆਰੀ, ਤੁਸੀਂ ਵੀਡੀਓ ਵੇਖ ਲਿਓ, ਇੱਕ ਬੰਨੇ ਉਹ ਬੰਦੇ ਦੀਆਂ ਲੱਤਾਂ ਆਰੀ ਆ, ਇੱਕ ਲੱਤ ਉਹਦੀ ਵੱਢੀ ਹੋਈ, ਪੌੜੀਆਂ ਨਾਲ ਤੁਰਦਾ। ਉਹ ਬੀਬੀਆਂ ਜਿਹੜੀਆਂ ਉਹਨੂੰ ਧੂਹੀ ਫਿਰਦੀਆਂ ਵਾ ਤੇ ਨਾਲੇ ਕਹਿ ਰਹੀਆਂ ਇਹਨਾਂ ਦੇ ਜੁੱਤੀਆਂ ਮਾਰੋ। ਤੁਸੀਂ ਆਹ ਵੀਡੀਓ ਵੇਖ ਸਕਦੇ ਜਿੱਥੇ ਭਗਵੰਤ ਮਾਨ ਦੀ ਅਣਗਹਿਲੀ ਗਿਣ ਲਓ ਵੀ ਜਨਾਨੀ ਵੀ ਜਿਹੜੀ ਪੁਲਿਸ ਆ, ਉਹ ਜਿਹੜੀ ਆ ਮਰਦ ਨੂੰ ਨਹੀਂ ਹੱਥ ਲਾ ਸਕਦੀ। ਕੱਲ੍ਹ ਲੇਡੀ ਪੁਲਿਸ ਨੇ ਜਿਹੜਾ ਵਾ ਉਹ ਚੁੱਕ ਕੇ ਜਿਹੜਾ ਵਾ ਉਹਨੂੰ ਸੁੱਟਿਆ।
ਪੱਗਾਂ ਵੀ ਲਾਹੀਆਂ ਗਈਆਂ ਦੱਸਦੇ, ਪੱਗਾਂ ਵੀ।
ਪੱਗਾਂ ਵੀ ਲੱਥੀਆਂ ਜੀ, ਡੰਡੇ ਵੀ ਮਾਰੇ ਆ, ਪੱਗਾਂ ਲੱਥੀਆਂ, ਬਹੁਤ ਜੱਦ ਕੀਤਾ ਉਹਨਾਂ ਨੇ, ਧੱਕੇ ਦੇ ਨਾਲ ਕੰਮ ਕਰਾਉਣ ਦੀ ਕੋਸ਼ਿਸ਼ ਕੀਤਾ। ਪਰ ਜਿਹੜੇ ਕਿਸਾਨ ਵਾ ਕਿਸੇ ਵੀ ਹੱਦ ਤੱਕ ਜਿਹੜੀ ਇਹ ਜ਼ਮੀਨਾਂ ਦੇ ਵਿੱਚ ਖੱਡੇ ਨਹੀਂ ਲੱਗਣ ਦੇਣਗੇ, ਕਿਉਂ ਵੀ ਰਹਿੰਦੀ ਅੱਗੇ ਤੇ ਸਾਡੀ ਰੋਟੀ ਖੁੱਸੀ ਆ ਤੇ ਜਿਹੜੀ ਰਹਿੰਦੀ ਆ ਉਹ ਵੀ ਖੁੱਸ ਜਾਣੀ ਹੈ ਜਦੋਂ ਬੰਨ੍ਹ ਟੁੱਟ ਗਿਆ।
ਬਿਲਕੁਲ।
ਉਹੀ ਲਾਲਜੀਤ ਭੁੱਲਰ ਸਾਡਾ ਭਰਾ ਵਾ ਤੇ ਇਹ ਇਲਾਕੇ ਦਾ, ਤੇ ਉਹ ਆਪ ਹੱਥੀਂ ਤੋੜੇ ਚੁੱਕ ਕੇ ਲਾਉਂਦਾ ਰਿਹਾ, ਉਹਨੂੰ ਪਤਾ ਇਸ ਇਲਾਕੇ ਦਾ ਵੀ ਕੀ ਮੁਸ਼ਕਲ ਆਈ ਆ, ਆਉਣ ਵਾਲੇ ਸਮੇਂ 'ਚ ਫੇਰ ਆ ਸਕਦੀ ਆ। ਤੇ ਅਸੀਂ ਤੇ ਇਹੀ ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਨਾ ਘਾਟਾ ਆ ਜਾਵੇ। ਤੂੰ ਇਹ ਇਲਾਕੇ ਦਾ ਮੰਤਰੀ ਆ, ਤੈਨੂੰ ਸਾਡੀ ਆਵਾਜ਼ ਕਿਸਾਨਾਂ ਦੀ ਚੁੱਕਣੀ ਚਾਹੀਦੀ ਆ, ਤੈਨੂੰ ਵੱਡਿਆਂ ਘਰਾਣਿਆਂ ਦੇ ਨਾਲ ਨਹੀਂ ਰਲਣਾ ਚਾਹੀਦਾ। ਤੂੰ ਇਹ ਇਲਾਕੇ ਦੀ ਵੋਟ ਲਈ ਆ, ਗਾਂਹ ਵੀ ਤੂੰ ਆਉਣ ਵਾਲੇ ਸਮੇਂ 'ਚ ਵੋਟਾਂ ਲੈਣੀਆਂ ਵਾ। ਜੇ ਇਦਾਂ ਹੀ ਹੋਇਆ ਤੇ ਹੋ ਸਕਦਾ ਵੀ ਤੈਨੂੰ ਘਾਟਾ ਆਵੇ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਨ ਸਰਜ ਸਿੰਘ ਜੀ, ਜਿਨ੍ਹਾਂ ਨੇ ਬੜੀ ਸੇਵਾ ਬੰਨ੍ਹ ਤੇ ਕੀਤੀ ਜੀ ਤੇ ਜਿਹੜਾ ਬੰਨ੍ਹ ਟੁੱਟਣ ਤੋਂ ਬਚਾਇਆ ਸੀ। ਸ਼ੇਅਰ ਕਰੋ।
ਲੱਗਣ ਦੇਣਾ, ਨਾ ਇੱਥੋਂ ਦੇ ਕਿਸਾਨਾਂ ਨੇ ਖੱਡਾ ਲੱਗਣ ਦੇਣਾ।
ਤੇ ਕਿੰਨੇ ਬੰਦੇ ਕੱਲ੍ਹ ਜਿਹੜੇ ਆਪਣੇ ਗ੍ਰਿਫਤਾਰ ਕਰਕੇ ਲੈ ਗਏ ਤੇ ਕਿਹੜੀ ਜੇਲ੍ਹ ਹੈ?
12 ਬੰਦੇ ਜਿਹੜੇ ਆਪਣੇ ਇੱਥੋਂ ਕਿਸਾਨ ਚੁੱਕ ਕੇ ਉਹਨਾਂ ਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਬੱਸਾਂ ਵਿੱਚ ਭਰ ਕੇ ਤੇ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ।
ਕਿਹੜੀ ਜੇਲ੍ਹ ਹੈ ਜੀ ਉਹ?
ਇਹ ਸ਼ਾਇਦ ਅਜੇ ਕਲੀਅਰ ਨਹੀਂ ਹੋ ਸਕਿਆ, ਸ਼ਾਇਦ ਪੱਟੀ ਜੇਲ੍ਹ ਆ ਜਿਹਦੇ ਵਿੱਚ ਇਹਨਾਂ ਨੂੰ ਕਿਸਾਨਾਂ ਨੂੰ ਰੱਖਿਆ ਗਿਆ ਵਾ।
ਪੱਟੀ ਜੇਲ੍ਹ। ਪੱਟੀ ਦੱਸਦੇ।
ਹਾਂ, ਪੱਟੀ ਜੇਲ੍ਹ ਆ। ਪਹਿਲਾਂ ਹਰੀਕੇ ਥਾਣੇ ਵਿੱਚ ਲੈ ਗਏ, ਫਿਰ ਚੋਹਲੇ ਲੈ ਗਏ, ਸਰਹਾਲੀ ਲੈ ਕੇ ਗਏ, ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਨੂੰ ਜੇਲ੍ਹ ਦੇ ਵਿੱਚ ਲਿਜਾ ਕੇ ਉਹਨਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ।
ਹੁਣ ਆਪਾਂ ਕੀ ਵਿਉਂਤਬੰਦੀ ਕੀ ਚਾਹੁੰਦੇ ਆ, ਆਪਾਂ ਕੀ ਹੋਣਾ ਚਾਹੀਦਾ ਜੀ?
ਵਿਉਂਤਬੰਦੀ ਵੇਖੋ ਜੀ, ਇਹ ਤੇ ਸਾਰੀ ਸੰਗਤ ਦੇ ਨਾਲ ਹੀ ਆ। ਜੋ ਅੱਜ ਬਾਬਾ ਵੀਰ ਸਿੰਘ ਦੇ ਗੁਰਦੁਆਰਾ ਸਾਹਿਬ ਸਾਰੀਆਂ ਜਥੇਬੰਦੀਆਂ ਨੇ, ਸਮੁੱਚੇ ਪਿੰਡ ਨੇ, ਸਾਰੇ ਇਲਾਕੇ ਨੇ ਇੱਥੇ ਇਕੱਠ ਕੀਤਾ ਸੀ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਭਰਾ ਵਿਖੇ। ਉੱਥੇ ਫੈਸਲਾ ਕੀਤਾ ਗਿਆ ਕਿ ਜਿਹੜਾ ਇੱਥੇ ਇਹ ਜਿੱਥੇ ਬੰਨ੍ਹ ਤੇ ਖੱਡਾ ਲੱਗ ਰਿਹਾ ਵਾ, ਇੱਥੇ ਪੱਕੇ ਤੌਰ ਤੇ ਜਿਹੜਾ ਵਾ ਇੱਥੇ ਧਰਨਾ ਲਾਇਆ ਜਾਊਗਾ, ਜਿੰਨੇ ਚਿਰ ਤੱਕ ਕਿਸਾਨਾਂ ਦੇ ਨਾਲ ਜਿਹੜਾ ਪ੍ਰਸ਼ਾਸਨ ਜਥੇਬੰਦੀਆਂ ਦੇ ਨਾਲ ਆਣ ਕੇ ਆਗੂਆਂ ਦੇ ਨਾਲ ਗੱਲਬਾਤ ਨਹੀਂ ਕਰਦਾ, ਕੋਈ ਮਸਲੇ ਦਾ ਹੱਲ ਨਹੀਂ ਕੱਢਦਾ, ਓਨੇ ਚਿਰ ਤੱਕ ਜਿਹੜਾ ਵਾ ਇਹ ਇੱਥੇ ਪੱਕੇ ਤੌਰ ਤੇ ਧਰਨਾ ਲਾਇਆ ਜਾਊ। ਜਿੰਨੇ ਚਿਰ ਤੱਕ ਸਾਡੇ ਜਿਹੜੇ ਕਿਸਾਨ ਉਹਨਾਂ ਨੇ ਫੜ ਕੇ ਅੰਦਰ ਦਿੱਤੇ ਆ, ਉਹ ਕਿਸਾਨ ਸਾਡੇ ਬਾਇੱਜ਼ਤ ਉਹਨਾਂ ਨੂੰ ਇੱਥੇ ਰਿਹਾ ਨਹੀਂ ਕਰਕੇ ਲੈ ਕੇ ਆਉਂਦੇ, ਓਨੇ ਚਿਰ ਤੱਕ ਅਸੀਂ ਕੋਈ ਗੱਲਬਾਤ ਨਹੀਂ ਕਰਾਂਗੇ ਪ੍ਰਸ਼ਾਸਨ ਦੇ ਨਾਲ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ?
ਸਰਬਜੀਤ ਸਿੰਘ ਜੀ।
ਤੇ ਜਿਹੜਾ ਇਹ ਕੰਡਾ ਰੇਤਾ ਲੱਗ ਰਿਹਾ ਹੈ ਜੀ, ਤੇ ਕੀ ਕਾਰਨ ਹੈ ਜਿਹੜਾ ਅੱਜ ਇੰਨਾ ਭਾਰੀ ਇਕੱਠ ਕੀਤਾ ਗਿਆ ਜੀ?
ਇਹ ਵੀਰ ਜੀ ਖੱਡਾ ਜਿਹੜਾ ਨਹੀਂ ਲੱਗਣਾ ਚਾਹੀਦਾ। ਮੇਰੀ ਜਿਹੜੀ 8 ਕਿੱਲੇ ਜ਼ਮੀਨ ਆ, ਜਿੱਥੇ ਇਹਦੇ ਖੱਡਾ ਲੱਗਣਾ ਆ, 8 ਕਿੱਲੇ ਜ਼ਮੀਨ ਆ ਮੇਰੀ, ਮੈਂ ਕਿਹਨੂੰ ਪੁੱਛ ਕੇ ਖੱਡਾ ਲਾਉਣ ਲੱਗੇ?
ਬਿਲਕੁਲ।
ਇਹ ਜਦੋਂ ਆ ਦਰਿਆ ਟੁੱਟਣ ਲੱਗਾ, ਲੋਕਾਂ ਦਿਨ ਰਾਤ ਇੱਕ ਕਰਕੇ ਇਹ ਬੰਨ੍ਹ ਜਿਹੜਾ ਬਚਾਇਆ ਆ।
ਬਿਲਕੁਲ।
ਤੇ ਆਹ ਸਾਰੇ ਲੋਕ ਅੱਜ ਇਕੱਠੇ ਹੋਏ ਆ, ਸਿਰਫ ਦੋ ਚਾਰ ਬੰਦੇ ਆ। ਮੰਤਰੀ ਨੂੰ, ਲਾਲਜੀਤ ਭੁੱਲਰ ਨੂੰ ਸੋਚਣਾ ਚਾਹੀਦਾ ਪਹਿਲੋਂ ਵੀ ਖੱਡਾ ਲਾਉਣ ਲੱਗਾ, ਕਿੱਥੇ ਲਾਉਣ ਲੱਗਾ, ਪੁੱਛਿਆ ਕਿਸੇ ਨੂੰ?
ਬਿਲਕੁਲ, ਬਿਲਕੁਲ।
ਤੇ ਇਹ ਜਿਹੜਾ ਦਰਿਆ ਜਦੋਂ ਮੰਨ ਲਓ ਬੰਨ੍ਹ ਟੁੱਟੂਗਾ, ਕੌਣ ਜ਼ਿੰਮੇਵਾਰ ਇਹਦਾ?
ਕਿੰਨੇ ਪਿੰਡਾਂ ਦਾ ਨੁਕਸਾਨ ਹੁੰਦਾ ਜੇ ਇੱਥੋਂ ਬੰਨ੍ਹ ਟੁੱਟਦਾ?
ਬੰਨ੍ਹ ਟੁੱਟਦਾ ਘੱਟ ਤੋਂ ਘੱਟ ਵੀ ਜਿਹੜੇ 8-10 ਪਿੰਡ ਆ, ਸਾਰੇ ਇਲਾਕੇ ਦਾ ਨੁਕਸਾਨ ਆ।
ਬਿਲਕੁਲ ਜੀ।
ਬਹੁਤ ਜ਼ਿਆਦਾ ਨੁਕਸਾਨ ਆ। ਅੱਗੇ ਜਿਹੜਾ 88 ਦੇ ਵਿੱਚ ਬਹੁਤ ਨੁਕਸਾਨ ਹੋਇਆ। ਤੇ ਇਹ ਜਿਹੜਾ ਖੱਡਾ ਨਾ ਲੱਗੇ, ਸਾਡੀ ਸਰਕਾਰ ਨੂੰ ਇਹੋ ਬੇਨਤੀ ਵੀ ਨਾ ਖੱਡਾ ਲੱਗੇ, ਨਾ ਧੱਕਾ ਕੀਤਾ ਜਾਵੇ।
ਬਿਲਕੁਲ ਜੀ।
ਤੇ ਕੱਲ੍ਹ ਕਿਸਾਨਾਂ ਦੀਆਂ ਪੱਗਾਂ ਲਾਹੀਆਂ ਆ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਗਿਆ ਤੇ ਮਾੜੀ ਗੱਲ ਆ ਨਾ ਇਹ ਤਾਂ ਹੁਣ ਗਾਂਹ ਲੋਕੀ ਦੱਸਣਗੇ ਨੂੰ ਜਦੋਂ 27 ਚ ਇਲੈਕਸ਼ਨ ਆਉਣੀ ਆ, ਕੀ ਭਾਅ ਤੁਲਦੀ ਇਹਦੀ।
ਬਿਲਕੁਲ ਜੀ, ਬਿਲਕੁਲ।
ਸਰਕਾਰਾਂ ਨੇ ਪਹਿਲੀਆਂ ਵੀ ਜਿਹੜੀਆਂ ਉਹ ਵੀ ਮਾੜੀਆਂ, ਪਰ ਇਹ ਉਹਨਾਂ ਨਾਲੋਂ ਵੀ ਜ਼ਿਆਦਾ ਮਾੜਾ ਨਿਕਲਿਆ।
ਬਿਲਕੁਲ ਜੀ, ਜਿਹੜੇ ਬੰਦੇ ਪਕੌੜੇ ਕਹਿੰਦੇ ਖਵਾਏ ਜਿਹੜੇ ਜਿਨ੍ਹਾਂ ਨੇ।
ਹਾਂਜੀ ਹਾਂਜੀ ਬਿਲਕੁਲ, ਲੋਕਾਂ ਸਾਰਿਆਂ ਜੀ, ਸਾਰਿਆਂ ਵੋਟਾਂ ਪਾਈਆਂ, ਮੰਤਰੀ ਜਿਤਾਇਆ ਆ।
ਬਿਲਕੁਲ, ਐਵੇਂ ਨਹੀਂ ਬੰਦ ਮਿਲੇ।
ਤੇ ਇਵੇਂ ਆਵੇਂ ਥੋੜਾ ਹੁਣ ਇਹ ਧੱਕਾ ਕਰਨ ਦਾ ਲੋਕਾਂ ਨਾਲ।
ਹੁਣ ਪੱਕੀ ਚਾਹੁੰਦੇ ਆ ਜੀ?
ਹੁਣ ਅਸੀਂ ਆਪਦੀਆਂ ਸਾਡੀ ਪੈਲੀ ਹੈ, ਮੇਰੀ ਪੈਲੀ ਇੱਥੇ 8 ਕਿੱਲੇ ਆ। 8 ਕਿੱਲੇ ਜ਼ਮੀਨ ਆ, ਮੈਨੂੰ ਪੁੱਛਿਆ ਕਿਸੇ ਨੇ?
ਬਿਲਕੁਲ ਜੀ। ਇਹ ਬਿਲਕੁਲ
ਇੱਥੇ ਆਂਦੇ ਖੱਡਾ ਲੱਗਣਾ ਆ। ਕਿਹਦੀ ਪੈਲੀ 'ਚ ਖੱਡਾ ਲੱਗਣਾ ਆ? ਕਿੱਥੇ 70 ਕਿੱਲੇ ਜ਼ਮੀਨ ਕਿਹੜੀ ਆ?
ਬਿਲਕੁਲ।
ਇਹ ਦੱਸਣ ਤਾਂ ਸਹੀ ਕਿਹੜੇ ਬੰਦੇ ਦੀ 70 ਕਿੱਲੇ ਜ਼ਮੀਨ ਆ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਨਹੀਂ ਖੱਡਾ ਲੱਗਣ ਦੇਵਾਂਗੇ। ਸੜਕਾਂ ਬਣੀਆਂ, ਸੜਕਾਂ ਬਣੀਆਂ, ਦੁਬਾਰਾ ਕੌਣ ਬਣਾ ਕੇ ਦਊ ਸਾਨੂੰ ਸੜਕ?
ਤੇ ਬੰਨਾ ਬੁੰਨਾ ਦੇ ਵੀ ਪੈਸੇ ਕਹਿੰਦੇ ਅਜੇ ਤੱਕ ਜਿਹੜੇ ਬਣਾਏ ਗਏ?
ਕੁਝ ਨਹੀਂ ਮਿਲਿਆ ਜੀ, ਬਹੁਤ ਧੱਕਾ ਕਰ ਰਹੀ ਸਰਕਾਰ ਇਹ। ਇਹੋ ਬੇਨਤੀ ਸਾਡੀ।
ਬਿਲਕੁਲ, ਤੁਹਾਨੂੰ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਧੰਨਵਾਦ ਜੀ।